HIMANSHI KHURANA, Shehnaaz Gill, Asim Riaz ਤੇ ਸਿਧਾਰਥ ਸ਼ੁਕਲਾ, ਇਹ ਚਾਰਾਂ ਦੇ ਰਿਸ਼ਤੇ ਇੱਕ ਦੂਸਰੇ ਨਾਲ ਐਸੇ ਜੁੜੇ ਕਿ ਚਾਰਾਂ ਦੇ ਰਿਸ਼ਤੇ ਅੱਜ ਮਿਸਾਲ ਬਣਦੇ ਜਾ ਰਹੇ ਨੇ। ਕੀ ਕੀ ਘਟਨਾਵਾਂ ਹੋਈਆਂ ਇਹਨਾਂ ਦੀ ਜ਼ਿੰਦਗੀ ਵਿੱਚ, ਇਹਨਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਹੁੰਦੀ ਗਈ ਕਿ ਜ਼ਿੰਦਗੀ 'ਚ ਇਹਨਾਂ ਨੇ ਕੁਝ ਪਾਇਆ। ਅੱਜ HIMANSHI KHURANA BIGGBOSS ਨੂੰ ਪਾਣੀ ਪੀ ਪੀ ਕੋਸਦੀ ਆ। ਹਮੇਸ਼ਾ ਬਿੱਗ ਬੌਸ ਦੇ ਉਲਟ ਬਿਆਨਬਾਜ਼ੀ ਹੁੰਦੀ ਹੈ, ਸਲਮਾਨ ਖਾਨ ਦੇ ਉਲਟ ਬਿਆਨਬਾਜ਼ੀ ਹੁੰਦੀ ਹੈ। ਜਦੋਂ HIMANSHI KHURANA ਨੇ Asim Riaz ਦਾ ਪ੍ਰਪੋਜ਼ਲ ਐਕਸੈਪਟ ਕੀਤਾ ਸੀ, ਉਦੋਂ HIMANSHI KHURANA ਨੇ ਇੱਕ ਸ਼ੇਰ ਬੋਲਿਆ ਸੀ, ਹਮ ਤੁਮਾਰੀ ਮਹਿਫਿਲ ਸੇ ਉੱਠ ਕਰ ਗਏ ਚੁੱਪਚਾਪ, ਤੁਹਾਰਾ ਪੀਛੇ ਮੁੜ ਮੁੜ ਕਰ ਦੇਖਣਾ ਹਮੇਂ ਬਦਨਾਮ ਕਰ ਗਿਆ। ਤੇ ਸ਼ੇਰ ਤੋਂ ਬਾਅਦ ਬਿੱਗ ਬੌਸ ਹਾਊਸ ਦੇ ਵਿੱਚ ਤਾਲੀਆਂ ਵੱਜ ਉੱਠੀਆਂ ਸੀ ਤੇ ਉਸ ਦਿਨ Asim Riaz ਤੇ HIMANSHI KHURANA ਦਾ ਇਸ਼ਕ ਸ਼ੁਰੂਆਤ ਹੋ ਚੁੱਕੀ ਸੀ। ਦਰਅਸਲ HIMANSHI KHURANA ਉਸ ਤੋਂ ਪਹਿਲਾਂ ਵੀ ਕਿਸੇ ਨਾਲ ਇਸ਼ਕ ਕਰਦੀ ਸੀ, ਉਸ ਤੋਂ ਪਹਿਲਾਂ ਵੀ ਕਿਸੇ ਰਿਲੇਸ਼ਨ ਦੇ ਵਿੱਚ ਸੀਗੀ। ਉਹਦੀ ਫੋਟੋ ਕੌਣ ਸੀ, ਉਹ ਬੰਦਾ ਕੌਣ ਸੀ, ਉਹਦਾ ਨਾਮ ਕੀ ਸੀ ਤੇ ਉਹਦੀ ਕਦੇ ਵੀ ਫੋਟੋ ਨਸ਼ਰ ਨਹੀਂ ਹੋਈ। ਮੈਂ ਤੁਹਾਨੂੰ ਫੋਟੋ ਵੀ ਦਿਖਾਊਂਗਾ ਤੇ ਅਸਲ 'ਚ ਦੇਖਾਂਗੇ ਜਦੋਂ HIMANSHI KHURANA ਨੇ ਇੱਕ ਸਾਲ ਪਹਿਲਾਂ ਪੰਜਾਬ ਦੇ ਇੱਕ ਚੈਨਲ ਦੇ ਉੱਤੇ ਇੰਟਰਵਿਊ ਦਿੱਤਾ ਸੀ ਤੇ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ HIMANSHI KHURANA ਆਪਣੇ ਬਾਰੇ ਦੱਸਣ ਤੋਂ ਰਹਿ ਗਈ ਸੀ, ਜਾਂ ਐਂ ਕਹਿ ਲੈਂਦੇ ਹਾਂ ਵੀ ਇੱਕ ਸਾਈਡ, ਇੱਕ ਪਹਿਲੂ HIMANSHI KHURANA ਦੱਸ ਕੇ ਗਈ ਸੀ, ਦੂਸਰਾ ਪਹਿਲੂ ਕੀ ਸੀ ਉਸ ਇੰਟਰਵਿਊ ਦਾ। HIMANSHI KHURANA ਦਾ ਨਾਮ ਲੋਕ ਭੁੱਲਣ ਲੱਗਦੇ ਨੇ, ਤਿਵੇਂ ਤਿਵੇਂ HIMANSHI KHURANA ਕਿਸੇ ਨਾ ਕਿਸੇ ਆਪਣੀ ਪੋਸਟ ਨਾਲ, ਕਿਸੇ ਨਾ ਕਿਸੇ ਕਮੈਂਟ ਕਾਰਨ, ਕਿਸੇ ਨਾ ਕਿਸੇ ਬਿਆਨ ਕਾਰਨ ਚਰਚਾ 'ਚ ਆ ਜਾਂਦੀ ਆ। ਹੁਣ HIMANSHI KHURANA ਨੇ ਕੁਛ ਇਹੋ ਜਿਹਾ ਬਿਆਨ ਦਿੱਤਾ ਜਿਹਦੇ ਕਰਕੇ ਪੂਰੇ bollywood ਮਤਲਬ ਇੱਕ ਤਰ੍ਹਾਂ ਦਾ ਹੜਕੰਪ ਜਿਹਾ ਮਚ ਗਿਆ, ਕਿਉਂਕਿ ਬਿੱਗ ਬੌਸ ਬਾਰੇ ਉਹਨੇ ਕੁਛ ਇਹੋ ਜਿਹੀ ਗੱਲ ਕਹਿਤੀ, ਕਿਉਂਕਿ ਬਿੱਗ ਬੌਸ ਸਲਮਾਨ ਖਾਨ ਦੇ ਨਾਲ ਜੁੜਿਆ ਹੋਇਆ, ਐਡਾ ਬੜਾ ਸੁਪਰਸਟਾਰ ਆ, ਇੰਨੇ ਪੈਸਿਆਂ ਦਾ ਗੇਮ ਲੱਗੀ ਹੋਈ ਹੁੰਦੀ ਆ। ਤਾਂ HIMANSHI KHURANA ਨੇ ਉਸ ਬਿੱਗ ਬੌਸ ਬਾਰੇ ਕਹਿਤਾ ਵੀ ਮੈਨੂੰ ਲੱਗਦਾ ਵੀ ਉਹ ਜਗ੍ਹਾ ਸ਼ਰਾਪਿਤ ਆ। ਹੁਣ ਉਹ ਜਗ੍ਹਾ ਸ਼ਰਾਪਿਤ ਹੈ ਕਿ ਨਹੀਂ ਹੈ, ਮੇਰਾ ਨਜ਼ਰੀਆ ਤਾਂ ਇਹ ਕਹਿੰਦਾ ਆ, ਮੇਰੀ ਜੱਜਮੈਂਟ ਤਾਂ ਇਹ ਕਹਿੰਦੀ ਹੈ ਵੀ ਜਗ੍ਹਾ ਕੋਈ ਸ਼ਰਾਪਿਤ ਨਹੀਂ ਹੁੰਦੀ, ਬਸ ਲੋਕਾਂ ਦੀਆਂ ਗਲਤੀਆਂ ਕਾਰਨ ਉਹ ਜਗ੍ਹਾ ਸ਼ਰਾਪਿਤ ਬਣ ਜਾਂਦੀ ਹੈ, ਜਾਂ ਲਗਾਤਾਰ ਲੋਕ ਇੱਕੋ ਜਿਹੀਆਂ ਗਲਤੀਆਂ ਕਰਦੇ ਨੇ। ਤਾਂ ਇਸ ਕਰਕੇ ਅੱਜ HIMANSHI KHURANA ਦੇ ਇਤਿਹਾਸ ਉੱਤੇ ਵੀ ਝਾਤ ਮਾਰਨੀ ਜ਼ਰੂਰੀ ਬਣ ਜਾਂਦੀ ਆ ਕਿ ਵੀ HIMANSHI KHURANA ਬਾਰ-ਬਾਰ ਬਾਰ-ਬਾਰ ਬਿੱਗ ਬੌਸ ਨੂੰ ਕ੍ਰਿਟਿਸਾਈਜ਼ ਕਿਉਂ ਕਰਦੀ ਆ, ਕਿ ਅਸਲ 'ਚ ਉਹਦੀ ਜ਼ਿੰਦਗੀ ਖਰਾਬ ਹੋਈ ਆ ਕਿ ਜਾਂ ਅਸਲ 'ਚ ਉਹਨਾਂ ਦੇ ਗਲਤ ਫੈਸਲਾ ਕਰਕੇ ਉਹਨਾਂ ਨੂੰ ਮਤਲਬ ਸ਼ਰਮਿੰਦਾ ਹੋਣਾ ਪਿਆ। ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤਾਂ ਦੋਸਤੋ ਸ਼ੁਰੂ ਕਰਦੇ ਹਾਂ। ਦਰਅਸਲ ਦੋਸਤੋ HIMANSHI KHURANA ਤੇ ਸ਼ਹਿਨਾਜ਼ ਗਿੱਲ ਬਿੱਗ ਬੌਸ 13 ਦੇ ਵਿੱਚ ਗਈਆਂ ਸੀ। ਬਿੱਗ ਬੌਸ 13 ਤੋਂ ਪਹਿਲਾਂ ਨਾ ਤਾਂ ਕੋਈ ਸ਼ਹਿਨਾਜ਼ ਗਿੱਲ ਨੂੰ ਜਾਣਦਾ ਸੀ, ਨਾ ਹੀ ਕੋਈ HIMANSHI KHURANA ਨੂੰ ਜਾਣਦਾ ਸੀ। HIMANSHI KHURANA ਨਾਂ ਦੀ ਕੀ ਸ਼ੈ ਆ, ਕਿਸੇ ਨੂੰ ਕੁਝ ਨਹੀਂ ਸੀ ਪਤਾ ਹੁੰਦਾ। ਬਿੱਗ ਬੌਸ 13 'ਚ ਵੀ ਐਵੇਂ ਨਹੀਂ ਗਈਆਂ। ਇਹਨਾਂ ਦੀ ਉਸ ਤੋਂ ਪਹਿਲਾਂ ਕੰਟਰੋਵਰਸੀ ਸਟਾਰਟ ਹੋਈ। HIMANSHI KHURANA ਤੇ ਸ਼ਹਿਨਾਜ਼ ਗਿੱਲ ਦੋਨੋਂ ਇੱਕ ਆਰਟਿਸਟ ਸੀਗੀਆਂ, Song ਵਗੈਰਾ ਦੇ ਵਿੱਚ ਪਰਫਾਰਮ ਕਰਦੀਆਂ ਸੀ, ਗਾਣੇ ਵੀ ਗਾਉਂਦੀਆਂ ਸੀਗੀਆਂ। ਤਾਂ ਉਸੇ ਦੌਰਾਨ ਸ਼ਹਿਨਾਜ਼ ਗਿੱਲ ਨੇ HIMANSHI KHURANA ਦੇ ਕਿਸੇ ਗਾਣੇ ਨੂੰ ਬਕਵਾਸ ਕਹਿਤਾ।
ਉਸ ਤੋਂ ਬਾਅਦ HIMANSHI KHURANA ਨੇ ਸ਼ਹਿਨਾਜ਼ ਗਿੱਲ ਨੂੰ ਉਹਦੀ ਬਾਡੀ ਸ਼ੇਮਿੰਗ ਕਰਤੀ, ਉਹਨੂੰ ਮੋਟੀ ਵਗੈਰਾ ਕੁਝ ਇਹੋ ਜਿਹੀਆਂ ਗੱਲਾਂ ਕਹਿਤੀਆਂ। ਮਤਲਬ ਇਹ ਤਾਂ ਮੈਂ ਤੁਹਾਨੂੰ ਇੱਕ ਦੋ ਲਾਈਨਾਂ 'ਚ ਦੱਸ ਰਿਹਾ ਹਾਂ, ਪਰ ਇਹਨਾਂ ਦੀ ਚੰਗੀਆਂ 10-10, 15-15 ਮਿੰਟ ਦੀਆਂ ਵੀਡੀਓ ਪਈਆਂ ਨੇ, ਜਿਹੜੀਆਂ ਕਿ ਇਹਨਾਂ ਦੋਨਾਂ ਨੇ ਇੱਕ ਦੂਸਰੇ ਦੇ ਖਿਲਾਫ ਖੁੱਲ੍ਹ ਕੇ ਭੜਾਸ ਕੱਢੀ ਸੀ, ਖੁੱਲ੍ਹ ਕੇ ਕਿਸੇ ਵੀ ਹੱਦ ਤੱਕ ਗਈਆਂ ਸੀਗੀਆਂ। ਉਹ ਸਮਾਂ ਸੀ ਸੋਸ਼ਲ ਮੀਡੀਆ ਦੇ ਆਵਗਮਨ ਦਾ। ਮਤਲਬ ਸੋਸ਼ਲ ਮੀਡੀਆ ਉਦੋਂ ਤਾਜ਼ਾ ਤਾਜ਼ਾ ਜਵਾਨ ਹੋਣ ਲੱਗਿਆ ਸੀ। ਸੋਸ਼ਲ ਮੀਡੀਆ ਦੇ ਸਾਈਡ ਇਫੈਕਟਾਂ ਬਾਰੇ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ। ਜ਼ਿਆਦਾਤਰ ਲੋਕ ਸੋਸ਼ਲ ਮੀਡੀਆ ਉੱਤੇ ਓਪਨਲੀ ਆ ਕੇ ਬੋਲਦੇ ਹੁੰਦੇ, ਜੋ ਉਹਦੇ ਦਿਲ ਦੇ ਵਿੱਚ ਹੁੰਦੀ ਸੀ ਗੱਲ, ਉਹ ਆ ਕੇ ਬੋਲ ਦਿੰਦੇ ਸੀ। ਤੇ ਉਹ ਬੋਲੀਆਂ ਹੋਈਆਂ ਗੱਲਾਂ ਉਦੋਂ ਜਾਂਦੀਆਂ ਵੀ ਦੂਰ ਤੱਕ ਸੀ, ਕਿਉਂਕਿ ਉਦੋਂ ਕ੍ਰੀਏਟਰ ਹੁੰਦੇ ਹੀ ਨਹੀਂ ਸੀ, ਐਂ ਸਮਝ ਲਓ ਨਾ ਮਾਤਰ ਕ੍ਰੀਏਟਰ ਜਿਹੇ ਹੁੰਦੇ ਸੀ। ਤੇ ਉਹ ਗੱਲਾਂ ਜਦੋਂ ਪੰਜਾਬ ਤੋਂ ਨਿਕਲ ਕੇ ਬੰਬੇ ਵਰਗੇ ਸ਼ਹਿਰ ਦੇ ਵਿੱਚ ਗਈਆਂ ਤਾਂ ਪਤਾ ਲੱਗਿਆ ਵੀ ਇੱਕ ਇੰਡਸਟਰੀ ਦੇ ਵਿੱਚ ਦੋ ਕੁੜੀਆਂ, ਪੰਜਾਬੀ ਕੁੜੀਆਂ ਲੜ ਰਹੀਆਂ ਨੇ। ਇਹ ਪਹਿਲੀ ਵਾਰ ਮਤਲਬ ਇੱਕ ਤਰ੍ਹਾਂ ਦਾ ਇਹੋ ਜਿਹਾ ਮਾਹੌਲ ਬਣਿਆ ਸੀ bollywood, ਬੰਬੇ ਜਾਂ ਕੈਨੇਡਾ ਜਾਂ ਪੂਰੇ ਵਰਲਡ ਦੇ ਵਿੱਚ ਕਿ ਕੋਈ ਦੋ ਪੰਜਾਬਣਾਂ ਇੱਕ ਦੂਸਰੇ ਨਾਲ ਉੱਦਾਂ ਲੜ ਰਹੀਆਂ ਨੇ ਜਿਵੇਂ ਦੋ ਸਹੇਲੀਆਂ ਜਾਂ ਦੋ ਕਲਾਸਮੇਟ ਲੜਦੀਆਂ ਹੁੰਦੀਆਂ ਨੇ। ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਹਰ ਇੱਕ ਬੰਦਾ ਉਸ ਲੜਾਈ ਨੂੰ ਕੈਸ਼ ਕਰਨ ਬਾਰੇ ਸੋਚਦਾ, ਤਾਂ ਉਹੀ ਬਿੱਗ ਬੌਸ ਵਾਲਿਆਂ ਨੇ ਸੋਚਿਆ। ਬਿੱਗ ਬੌਸ ਵਾਲਿਆਂ ਨੇ ਸਭ ਤੋਂ ਪਹਿਲਾਂ ਸ਼ਹਿਨਾਜ਼ ਗਿੱਲ ਨੂੰ ਮਤਲਬ ਆਮੰਤਰਿਤ ਕੀਤਾ। ਸ਼ਹਿਨਾਜ਼ ਗਿੱਲ ਨੇ ਬੰਬੇ ਬਿੱਗ ਬੌਸ ਵਿੱਚ ਜਾ ਕੇ ਆਪਣਾ ਨਾਂ ਕਮਾਇਆ, ਨਾਮਣਾ ਖੱਟਿਆ ਔਰ ਉਹਦੀ ਚਰਚਾ ਹੋਣ ਲੱਗ ਪਈ, ਉਹਦੀ ਪ੍ਰਸ਼ੰਸਾ ਹੋਣ ਲੱਗ ਪਈ। ਔਰ ਗੱਲਾਂ ਬਾਤਾਂ 'ਚ ਉੱਥੋਂ ਇਹ ਵੀ ਪਤਾ ਲੱਗ ਗਿਆ ਕਿ ਵੀ ਸ਼ਹਿਨਾਜ਼ ਔਰ ਹਿਮਾਂਸ਼ੀ ਦੀ ਆਪਸ ਟਸਲਬਾਜ਼ੀ ਕਰਕੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ ਆ, ਉਹਨਾਂ ਦੀ ਲੜਾਈ ਕਰਕੇ ਉਹਨਾਂ ਦੀ ਲੜਾਈ ਚਰਚਾ 'ਚ ਆ ਗਈ, ਇਸ ਕਰਕੇ ਉਹ ਥੋੜ੍ਹੀਆਂ ਵਾਇਰਲ ਹੋ ਗਈਆਂ ਤੇ ਇਸ ਕਰਕੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ। ਅੱਜ ਤੁਸੀਂ ਸ਼ਹਿਨਾਜ਼ ਗਿੱਲ ਦਾ ਨਾਂ ਸਿਧਾਰਥ ਸ਼ੁਕਲਾ ਦੇ ਨਾਲ ਜੁੜਿਆ ਦੇਖਦੇ ਹੋ, ਪਰ ਜਦੋਂ ਸਟਾਰਟਿੰਗ ਸ਼ਹਿਨਾਜ਼ ਗਿੱਲ ਗਈ ਸੀ ਤਾਂ ਉਸ ਤੋਂ ਸਿਧਾਰਥ ਸ਼ੁਕਲਾ ਤੋਂ ਪਹਿਲਾਂ ਵੀ ਉਹਨੇ ਦੋ ਤਿੰਨ ਲੋਕਾਂ ਦੇ ਉੱਤੇ, ਦੋ ਤਿੰਨ ਮੁੰਡਿਆਂ ਦੇ ਉੱਤੇ ਟਰਾਈ ਮਾਰਨ ਦੀ ਕੋਸ਼ਿਸ਼ ਕੀਤੀ, ਦੋ ਤਿੰਨ ਮੁੰਡਿਆਂ ਨਾਲ ਗੱਲਬਾਤ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਜਾ ਕੇ ਸਿਧਾਰਥ ਸ਼ੁਕਲਾ ਦਾ ਨੰਬਰ ਲੱਗਿਆ ਸੀ ਔਰ ਫਿਰ ਸਿਧਾਰਥ ਸ਼ੁਕਲਾ ਨਾਲ ਇਹੋ ਜਿਹੀ ਜੁੜੀ ਸ਼ਹਿਨਾਜ਼ ਗਿੱਲ, ਬਸ ਸਿਧਾਰਥ ਸ਼ੁਕਲਾ ਦੀ ਉਹ ਹੋ ਗਈ। ਕਾਫੀ ਸ਼ੋਅ ਲੰਘਣ ਤੋਂ ਬਾਅਦ, ਕਾਫੀ ਦਿਨਾਂ ਤੋਂ ਬਾਅਦ ਮਤਲਬ HIMANSHI KHURANA BIGGBOSS ਦੇ ਵਿੱਚ ਦਾਖਲ ਹੋਈ ਸੀ ਤੇ HIMANSHI KHURANA ਦੀ ਐਂਟਰੀ ਹੀ ਮਤਲਬ ਵਿਲਨ ਦੇ ਤੌਰ ਤੇ ਦਿਖਾਈ ਗਈ ਸੀ। ਇਹ ਗੱਲ ਬਿਲਕੁਲ ਕਲੀਅਰ ਹੈ, ਇੱਥੇ ਉਹਦੀ ਗੱਲ ਸਾਬਤ ਹੁੰਦੀ ਹੈ HIMANSHI KHURANA ਦੀ ਕਿ ਜਦੋਂ ਐਂਟਰ ਹੁੰਦੀ ਆ HIMANSHI KHURANA BIGGBOSS ਦੇ ਵਿੱਚ, ਉਦੋਂ ਇਸ ਤਰ੍ਹਾਂ ਮਤਲਬ ਦਰਸਾਇਆ ਗਿਆ ਜਿਵੇਂ ਕੋਈ ਵਿਲਨ ਐਂਟਰ ਕਰਦਾ ਹੁੰਦਾ। HIMANSHI KHURANA ਇੱਥੇ ਇਹ ਵੀ ਗੱਲ ਕਹਿੰਦੀ ਹੈ, ਜਦੋਂ ਮੈਂ ਉਹਨੇ ਆਪਣੇ ਆਪ ਨੂੰ ਮਤਲਬ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਲਮਾਨ ਖਾਨ ਨੇ ਉਹਨੂੰ ਚੁੱਪ ਕਰਾਤਾ। ਬਿੱਗ ਬੌਸ ਐਂਟਰ ਹੋਣ ਤੋਂ ਬਾਅਦ HIMANSHI KHURANA ਦੀ ਜ਼ਿੰਦਗੀ 'ਚ ਟਵਿਸਟ ਆਉਂਦਾ। ਟਵਿਸਟ ਇਹ ਆਉਂਦਾ, ਉੱਥੇ ਆਸਮ ਰਿਆਜ਼ ਨਾਂ ਦਾ ਇੱਕ ਮੁੰਡਾ ਹੁੰਦਾ ਆ। ਪਹਿਲੇ ਦਿਨ ਹੀ ਮਤਲਬ ਜਦੋਂ HIMANSHI KHURANA ਦਾਖਲ ਹੁੰਦੀ ਆ, ਪਹਿਲੇ ਦਿਨ ਤੋਂ ਹੀ ਉਹ ਉਹਦੇ ਮਗਰ ਲੱਗ ਜਾਂਦੀ। ਮੇਰੇ ਨਾਲ ਉਹ ਪਹਿਲੀ ਵਾਰ 'ਚ ਕਹਿ ਦਿੰਦੀ ਆ ਮੇਰਾ ਭਾਈ ਕਿਸੇ ਨਾਲ ਰਿਲੇਸ਼ਨ ਆ। ਉਹ ਰਿਲੇਸ਼ਨ 'ਚ ਨਾਂ ਵੀ ਲੈਂਦੀ ਆ, ਉਹਦਾ ਨਾਂ ਦੱਸਦੀ ਆ, ਉਹ ਚਾਓ, ਚਾਓ ਮੁੰਡੇ ਦਾ ਨਾਂ ਲੈਂਦੀ ਆ ਵੀ ਕਿਸੇ ਚਾਓ ਦੇ ਨਾਲ ਉਹਦਾ ਰਿਸ਼ਤਾ ਆ। ਔਰ ਸ਼ਾਇਦ ਉਹਦੀ ਫੋਟੋ ਦੀ ਕਟਿੰਗ ਵੀ ਦਿਖਾਉਂਦੀ ਹੈ। ਹਾਲਾਂਕਿ ਮੇਰੇ ਕੋਲ ਆਪਦੀ ਇਸ ਫੋਟੋ ਦੀ ਮੈਂ ਸਪਸ਼ਟ ਪੁਸ਼ਟੀ ਤਾਂ ਨਹੀਂ ਕਰਦਾ, ਕਿਉਂਕਿ ਫੋਟੋ ਗੂਗਲ ਦੇ ਉੱਤੇ ਪਈ ਆ, ਵਿਕੀਪੀਡੀਆ ਦੇ ਉੱਤੇ ਦੱਸੀ ਹੋਈ ਆ ਉਹਨਾਂ ਨੇ ਵੀ ਜਿਹੜਾ HIMANSHI KHURANA ਦਾ ਪਹਿਲਾ ਜਿਹੜਾ ਬॉयਫ੍ਰੈਂਡ ਸੀਗਾ ਉਹ ਆਹ ਸੀ, ਜਿਹੜਾ ਮੈਂ ਤੁਹਾਨੂੰ ਫੋਟੋ 'ਚ ਦਿਖਾਉਣ ਲੱਗਿਆ ਹੋਇਆ। ਉਸ ਤੋਂ ਬਿੱਗ ਬੌਸ ਚੱਲਦਾ ਰਹਿੰਦਾ ਆ। ਬਿੱਗ ਬੌਸ ਚੱਲਣ ਦੇ ਦੌਰਾਨ ਆਸਮ ਰਿਆਜ਼ ਬਾਰ-ਬਾਰ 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 HIMANSHI KHURANA ਨੂੰ ਪ੍ਰਪੋਜ਼ ਕਰਦਾ ਰਹਿੰਦਾ। HIMANSHI KHURANA ਇੱਕ ਵਾਰ ਮੰਨ ਵੀ ਜਾਂਦੀ ਆ, ਪਰ ਉਹਦਾ ਕੋਈ ਰਿਐਕਸ਼ਨ ਹੋਣ ਤੋਂ ਪਹਿਲਾਂ ਹੀ ਬਿੱਗ ਬੌਸ 'ਚੋਂ ਉਹਦਾ ਰਿਜੈਕਸ਼ਨ ਹੋ ਜਾਂਦਾ, ਉਹ ਬਿੱਗ ਬੌਸ 'ਚੋਂ ਐਵਿਕਟ ਕਰ ਜਾਂਦੀ ਹੈ, ਬਾਹਰ ਨਿਕਲ ਜਾਂਦੀ ਆ। ਉਹਨੂੰ ਵੋਟਾਂ ਘੱਟ ਪੈਂਦੀਆਂ ਤੇ ਸਲਮਾਨ ਖਾਨ ਉਹਨੂੰ ਬਾਹਰ ਕੱਢ ਦਿੰਦੇ ਨੇ ਉਹਨੂੰ। ਸਾਰਿਆਂ ਨੂੰ ਲੱਗਿਆ ਵੀ ਕਹਾਣੀ ਖਤਮ ਹੋ ਗਈ ਹੈ, ਪਿਆਰ ਦੀ ਜਿਹੜੀ ਪੀਂਘ ਸੀ ਉਹ ਟੁੱਟ ਚੁੱਕੀ ਹੈ, ਸਾਰੀ ਕਹਾਣੀ ਖਤਮ ਹੋ ਚੁੱਕੀ ਹੈ, ਸਾਰਿਆਂ ਨੂੰ ਇਦਾਂ ਹੀ ਲੱਗਿਆ। ਪਰ ਇਹ ਅਸਲ 'ਚ ਸ਼ੁਰੂਆਤ ਸੀ। ਹਾਲਾਂਕਿ ਜਦੋਂ ਜਦੋਂ ਸ਼ੋਅ ਦੇ ਵਿੱਚ ਸੀਗੇ, ਜਦੋਂ ਜਦੋਂ ਹਿਮਾਂਸ਼ੀ ਸ਼ੋਅ ਦੇ ਵਿੱਚ ਸੀ, ਉਦੋਂ ਤਾਂ ਉਹ ਆਸਮ ਰਿਆਜ਼ ਨੂੰ ਡਾਂਟ ਵੀ ਦਿੰਦੀ ਸੀ, ਡਪਟ ਵੀ ਦਿੰਦੀ ਸੀ ਵੀ ਮੇਰੇ ਨੇੜੇ ਨਾ ਆਈ, ਮੇਰੇ ਦੂਰ ਰਹੀਂ, ਮੇਰਾ ਇੱਕ ਬੁਆਏਫਰੈਂਡ ਆ, ਉਹਦਾ ਨਾਮ ਚਾਓ ਆ, 9 ਸਾਲ ਤੋਂ ਅਸੀਂ ਰਿਲੇਸ਼ਨ ਦੇ ਵਿੱਚ ਆ, ਇਹੋ ਜਿਹੀ ਗੱਲਾਂ ਕਰਕੇ ਡਾਂਟ ਵੀ ਦਿੰਦੀ ਸੀਗੀ। ਪਰ ਦੂਸਰੇ ਪਾਸੇ ਉਸ ਸ਼ੋਅ ਦੇ ਵਿੱਚ ਹਰਕਤਾਂ ਉਹਨਾਂ ਦੀਆਂ ਇਹੋ ਜਿਹੀਆਂ ਚੱਲ ਰਹੀਆਂ ਸੀਗੀਆਂ, ਪ੍ਰਪੋਜ਼ ਕਰ ਰਿਹਾ ਸੀ ਉਹ, ਬਾਰ-ਬਾਰ ਪ੍ਰਪੋਜ਼ ਕਰ ਰਿਹਾ ਸੀ, ਤਾਂ ਇਹ ਚੀਜ਼ ਦਾ ਇੰਪੈਕਟ ਬਾਹਰੋਂ ਦੇਖਣ ਨੂੰ ਅਲੱਗ ਤਰੀਕੇ ਦਾ ਲੱਗਦਾ ਸੀ। ਉਦੋਂ HIMANSHI KHURANA ਬਾਹਰ ਆ ਗਈ ਤੇ ਇਸੇ ਬਿੱਗ ਬੌਸ 13 ਦੇ ਵਿੱਚ ਸ਼ੇਫਾਲੀ ਜ਼ਰੀਵਾਲਾ ਵੀ ਸੀਗੀ। ਸ਼ੇਫਾਲੀ ਜ਼ਰੀਵਾਲਾ ਉਹੀ ਜਿਹਦੀ 2-3 ਦਿਨ ਪਹਿਲਾਂ ਡੈਥ ਹੋਈ ਆ, ਤੇ ਉਹਦੇ ਘਰ ਵਾਲੇ ਦਾ ਨਾਮ ਪਰਾਗ ਤਿਆਗੀ। ਪਰਾਗ ਤਿਆਗੀ ਸ਼ੇਫਾਲੀ ਜ਼ਰੀਵਾਲਾ ਨੂੰ ਮਿਲਣ ਲਈ ਆਉਂਦਾ ਤੇ ਉੱਥੇ ਮਿਲਦਾ ਕਿਹਨੂੰ? ਉਮਰ ਰਿਆਜ਼ ਨੂੰ। ਉਮਰ ਰਿਆਜ਼ ਕੌਣ ਆ? ਉਹ ਹੈਗਾ ਆਸਮ ਰਿਆਜ਼ ਦਾ ਸਕਾ ਭਾਈ। ਜਦੋਂ ਉਮਰ ਰਿਆਜ਼ ਨੂੰ ਪਰਾਗ ਤਿਆਗੀ ਸਾਰੀ ਸਟੋਰੀ ਦੱਸਦਾ ਕਿ ਵੀ ਬਾਹਰ HIMANSHI KHURANA ਦਾ ਡਿਵੋਰਸ ਹੋ ਚੁੱਕਿਆ, ਜੋ ਅੰਦਰ ਚੱਲ ਰਿਹਾ ਸੀ ਉਹ ਦੇਖ ਕੇ ਉਹਦਾ ਇੰਪੈਕਟ ਬਾਹਰ ਬਹੁਤ ਬੁਰਾ ਗਿਆ ਤੇ ਜਿਹੜਾ ਉਹਦਾ ਬੁਆਏਫਰੈਂਡ ਸੀ ਉਹਨੇ ਉਹ ਰਿਸ਼ਤਾ ਤੋੜਤਾ। ਇਹ ਉਸ ਤੋਂ ਬਾਅਦ ਉਮਰ ਰਿਆਜ਼ ਉਹ ਆ ਕੇ ਆਪਣੇ ਭਰਾ ਨੂੰ ਇਹ ਸਾਰੀ ਸਟੋਰੀ ਦੱਸਦਾ, ਆਪਣੇ ਭਰਾ ਨੂੰ ਇਹ ਗੱਲ ਪਤਾ ਲੱਗਦੀ ਆ। ਇਹ ਸੀਗੀ ਅੰਦਰ ਸਟੋਰੀ ਵੀ ਅੰਦਰ ਆਸਮ ਰਿਆਜ਼ ਨੂੰ ਸਟੋਰੀ ਕਿੱਦਾਂ ਪਤਾ ਲੱਗੀ। ਉਸ ਤੋਂ ਬਾਅਦ ਸਲਮਾਨ ਖਾਨ ਨੇ ਵੀ ਆਸਮ ਰਿਆਜ਼ ਨੂੰ ਪੂਰਾ ਚੰਗੀ ਤਰ੍ਹਾਂ ਕਿਹਾ ਸੀ ਹੁਣ ਤੇਰੇ ਕਰਕੇ ਉਹਦਾ ਰਿਲੇਸ਼ਨ ਟੁੱਟ ਚੁੱਕਿਆ ਆ ਤੇ ਤੈਨੂੰ ਉਹਦੇ ਨਾਲ ਪੂਰਾ ਉਹਦਾ ਸਾਥ ਦੇਣਾ ਪੈਣਾ, ਉਹਦਾ ਪੂਰਾ ਸਪੋਰਟ ਕਰਨੀ ਪੈਣੀ। ਉਸ ਤੋਂ ਬਾਅਦ ਆਸਮ ਰਿਆਜ਼ ਨੇ ਵੀ ਇਹ ਗੱਲ ਦਾ ਵਾਅਦਾ ਕੀਤਾ ਸੀ ਵੀ ਹਾਂ, ਮੈਂ ਉਹਦਾ ਹਮੇਸ਼ਾ ਧਿਆਨ ਰੱਖੂੰਗਾ। ਉਦੋਂ ਤੱਕ HIMANSHI KHURANA BIGGBOSS ਦੇ ਵਿੱਚ ਨਹੀਂ ਸੀ ਆਈ, ਪਹਿਲਾਂ ਆ ਕੇ ਇੱਕ ਵਾਰ ਚਲੀ ਗਈ ਸੀ, ਉਸ ਤੋਂ ਦੁਬਾਰਾ ਦੀ ਐਂਟਰੀ ਨਹੀਂ ਸੀ ਹੋਈ। ਉਹ ਥੋੜੇ ਦਿਨਾਂ ਤੇ ਬਾਅਦ ਹੀ HIMANSHI KHURANA ਦੀ ਐਂਟਰੀ ਹੋ ਜਾਂਦੀ ਆ। ਉਸ ਤੋਂ ਬਾਅਦ ਆਸਮ ਰਿਆਜ਼ ਨੇ HIMANSHI KHURANA ਨੂੰ ਪ੍ਰਪੋਜ਼ ਕੀਤਾ ਤੇ ਆਹ ਸ਼ੇਰ ਮਾਰਿਆ ਸੀ ਪਹਿਲੇ ਦਿਨ ਹੀ, ਮਤਲਬ ਪਹਿਲੇ ਮਿੰਟ 'ਚ ਉਹਨਾਂ ਦੀ ਜਿਹੜੀ ਬੌਂਡਿੰਗ ਸੀ ਉਹ ਕਲੀਅਰ ਦੱਸ ਗਈ ਸੀ ਵੀ ਅੰਦਰੋਂ ਬਾਹਰੋਂ ਖਬਰਾਂ ਜਿਹੜੀਆਂ ਇੱਕ ਦੂਸਰੇ ਨੂੰ ਮਿਲ ਚੁੱਕੀਆਂ ਨੇ। ਮੀਡੀਆ, ਸਲਮਾਨ ਖਾਨ, ਬਿੱਗ ਬੌਸ, ਸਾਰਿਆਂ ਨੇ ਕੰਟੈਸਟ ਪੂਰਾ ਮਾਮਲਾ ਭੜਕਾ ਕੇ ਫਿਰ ਐਂਟਰੀ ਹੁੰਦੀ ਹੈ HIMANSHI KHURANA ਦੀ। ਜੇ ਸਹੀ ਨਜ਼ਰਾਂ 'ਚ ਦੇਖਿਆ ਜਾਵੇ ਤਾਂ ਜਿਵੇਂ ਚਾਓ ਨੇ HIMANSHI KHURANA ਨੂੰ ਬਲੇਮ ਕੀਤਾ ਸੀ, ਪਰ ਦੇਖਿਆ ਜਾਵੇ ਤਾਂ ਉਸ ਟਾਈਮ ਪੂਰਾ ਸਮਾਜ ਵੀ HIMANSHI KHURANA ਨੂੰ ਬਲੇਮ ਕਰ ਚੁੱਕਿਆ ਸੀ। ਪਰ ਉਸ ਟਾਈਮ HIMANSHI KHURANA ਨੂੰ ਉਹਦਾ ਇਲਮ ਨਹੀਂ ਸੀ, ਉਹਨੂੰ ਪਤਾ ਨਹੀਂ ਸੀ ਵੀ ਅਸਲ 'ਚ ਹੋ ਕੀ ਰਿਹਾ ਆ। ਖੈਰ, ਬਿੱਗ ਬੌਸ ਖਤਮ ਹੋ ਜਾਂਦਾ, ਜੋੜੀ ਬਾਹਰ ਆ ਜਾਂਦੀ ਹੈ। ਬਾਹਰ ਆਉਣ ਤੋਂ ਬਾਅਦ ਦੁਨੀਆ ਦਾ ਸਾਹਮਣਾ ਹੁੰਦਾ, ਜਦੋਂ ਦੁਨੀਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਕ੍ਰਿਟਿਸਾਈਜ਼ ਕਰਨਾ ਸ਼ੁਰੂ ਕਰ ਦਿੰਦੀ ਹੈ ਵੀ ਤੁਸੀਂ ਦੂਸਰੇ ਧਰਮ ਦੇ ਵਿੱਚ ਵਿਆਹ ਕੀਤਾ। ਇੱਕ ਹੱਦ ਤੱਕ ਤਾਂ HIMANSHI KHURANA ਆਪਣੇ ਜੋ ਵਿਊਵਰਸ ਹੁੰਦੇ ਉਹਨਾਂ ਨਾਲ ਲੜਦੀ ਰਹਿੰਦੀ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੀ ਰਹਿੰਦੀ ਹੈ, ਪਰ ਇੱਕ ਸਮਾਂ ਇਹੋ ਜਿਹਾ ਆ ਜਾਂਦਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਅਸਮਰਥ ਹੋ ਜਾਂਦੀ ਹੈ। ਅਸਲ 'ਚ ਅਸਮਰਥ ਇਦਾਂ ਹੋ ਜਾਂਦੀ ਹੈ ਵੀ ਉਸੇ ਦੇ ਨਾਲ ਨਾਲ HIMANSHI KHURANA ਬਿਮਾਰ ਹੋਣ ਲੱਗ ਪੈਂਦੀ ਆ, ਉਹਨੂੰ ਡਿਪਰੈਸ਼ਨ ਹੋਣ ਲੱਗ ਪੈਂਦਾ, ਵਜਨ ਵਧਣ ਲੱਗ ਪੈਂਦਾ ਔਰ ਦੇਖ ਦੇਖ ਹੌਲੀ ਹੌਲੀ ਕਰਦੇ ਕਰਦੇ ਡਿਪਰੈਸ਼ਨ ਇੱਕ ਇਹੋ ਜਿਹੀ ਬਿਮਾਰੀ ਆ ਜਿਹੜੀ ਕਿ ਬੰਦੇ ਨੂੰ ਅੰਦਰ ਤੱਕ ਤੋੜ ਕੇ ਰੱਖ ਦਿੰਦੀ ਆ। HIMANSHI KHURANA ਇੱਕ ਸਮੇਂ ਤੱਕ ਇੰਨਾ ਦੁਖੀ ਹੋ ਜਾਂਦੀ ਹੈ ਕਿ ਉਹਨੂੰ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਡਿਲੀਟ ਕਰਨਾ ਪੈਂਦਾ, ਬੰਦ ਕਰਨਾ ਪੈਂਦਾ। ਆਸਮ ਰਿਆਜ਼ ਦੇ ਨਾਲ ਰਿਸ਼ਤਾ ਹੁੰਦਾ ਆ, ਉਹਦਾ ਵੀ ਉਹਨੂੰ ਅੰਤ ਕਰਨਾ ਪੈਂਦਾ। Himanshi Khurana ਨੇ ਪੋਸਟ ਪਾਈ ਹੈ, ਸ਼ਾਇਦ ਇਸ ਕਰਕੇ ਪਾਈ ਹੈ ਕਿ ਜਿਹੜੇ ਬਿਗ ਬੌਸ 13 ਦੇ ਵਿੱਚ ਸੀ, ਜਿਹੜੇ ਸਿਧਾਰਥ ਸ਼ੁਕਲਾ ਸੀਗਾ, ਉਹਦੀ ਵੀ ਡੈਥ ਹੋ ਚੁੱਕੀ ਆ ਤੇ ਸ਼ੇਫਾਲੀ ਜ਼ਰੀਵਾਲਾ ਦੀ ਵੀ ਡੈਥ ਹੋ ਚੁੱਕੀ ਆ। ਪਰ ਮੈਂ ਇੱਥੇ ਤੁਹਾਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ, ਜੇਕਰ ਤੁਸੀਂ ਮੇਰੀ ਵੀਡੀਓ ਨੂੰ ਸੁਣ ਰਹੇ ਹੋ ਤਾਂ ਮੈਂ ਤੁਹਾਨੂੰ ਇੱਥੇ ਗੱਲ ਕਹਿ ਦਿੰਦਾ ਵੀ ਉਹ ਦੁਨੀਆ ਤੋਂ ਚਲੇ ਗਏ, ਪਰ ਤੁਸੀਂ ਇਸ ਦੁਨੀਆ ਤੇ ਹੈਗੇ ਆ। ਇਸ ਕਰਕੇ ਕੋਈ ਚੀਜ਼ ਮਨਹੂਸ ਨਹੀਂ ਹੁੰਦੀ ਹੈਗੀ। ਸਾਡੀ ਸੋਚ ਹੁੰਦੀ ਹੈ ਜਿਹੜੀ ਸਾਨੂੰ ਚੀਜ਼ਾਂ ਨੂੰ ਮਨਹੂਸ ਸਮਝਣ ਤੇ ਚੰਗਾ ਸਮਝਣ ਦੇ ਵਿੱਚ ਮਦਦ ਕਰਦੀ ਹੈ। ਕੋਈ ਵੀ ਜਗ੍ਹਾ ਜਾਂ ਕੋਈ ਚੀਜ਼ ਇਹ ਮਨਹੂਸ ਨਹੀਂ ਹੁੰਦੀਆਂ, ਪਰ ਸਾਡੇ ਅੰਦਰ ਜਿਹੜੀ ਤਰਥੱਲੀ ਮੱਚੀ ਰਹਿੰਦੀ ਹੈ, ਜਿਹੜੀ ਸਾਨੂੰ ਸਭ ਕੁਝ ਪਾ ਲੈਣ ਦੀ ਚਾਹਤ ਹੈ, ਉਹੀ ਮਨਹੂਸ ਆ, ਉਹੀ ਗਲਤ ਆ। ਉੱਥੇ ਸ਼ਾਂਤੀ ਆਉਣੀ ਚਾਹੀਦੀ ਹੈ, ਫਿਰ ਸਾਰਾ ਕੁਝ ਚੰਗਾ ਲੱਗਣ ਲੱਗ ਪੈਂਦਾ ਆ। 2023 ਚ ਆਸਿਮ ਰਿਆਜ਼ ਦਾ ਤੇ Himanshi Khurana ਦਾ ਰਿਸ਼ਤਾ ਖਤਮ ਹੋ ਗਿਆ ਸੀ। ਇਹਦੀ ਉਹਨਾਂ ਨੇ ਆਪਣੇ ਅਕਾਊਂਟ ਦੇ ਉੱਤੇ ਇਹਦੀ ਪੋਸਟ ਵੀ ਪਾ ਕੇ ਦੱਸ ਵੀ ਦਿੱਤਾ ਸੀ। ਡਿਪਰੈਸ਼ਨ ਵਾਲੇ ਦੌਰ ਚੋਂ ਨਿਕਲ ਕੇ ਹਿਮਾਂਸ਼ੀ ਨੇ ਆਪਣੇ ਆਪ ਨੂੰ ਦੁਬਾਰਾ ਤੇ ਫਿੱਟ ਕੀਤਾ, ਕਾਮਯਾਬ ਕੀਤਾ, ਆਪਣਾ ਵਜਨ ਸੈੱਟ ਕੀਤਾ ਤੇ ਉਸ ਤੋਂ ਬਾਅਦ ਦੁਬਾਰਾ ਤੇ ਹੁਣ ਦੁਨੀਆ ਦੇ ਵਿੱਚ ਵਿਚਰ ਰਹੀ ਆ। ਠੀਕ ਆ ਦੋਸਤੋ, ਅੱਜ ਦੇ ਲਈ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।